Sukhbir ਜੀ, ਮੈਂ ਤੁਹਾਨੂੰ ਸਵਾਲ ਕਰਨ ਲੱਗਾ, ਅੱਜ ਮੈਂ ਤੁਹਾਡੇ ਕਰਕੇ ਇੱਥੇ ਆਇਆ। Sukhbir ਜੀ, ਮੈਂ ਤੁਹਾਨੂੰ ਸਵਾਲ ਕਰਨ ਲੱਗਾ, ਅੱਜ ਮੈਂ ਤੁਹਾਡੇ ਕਰਕੇ ਇੱਥੇ ਆਇਆ ਕਿ ਸਾਢੇ ਚਾਰ ਸਾਲ ਤੁਹਾਨੂੰ ਰੇਤਾ ਦਾ ਮੁੱਦਾ ਯਾਦ ਨਹੀਂ ਆਇਆ? ਸਾਢੇ ਚਾਰ ਸਾਲ ਤੱਕ ਤੁਸੀਂ ਕਿਉਂ ਨਹੀਂ ਬੋਲੇ? ਤੇ ਮੈਂ ਤੈਨੂੰ ਅੱਜ ਇਹ ਪੁੱਛਣਾ ਚਾਹੁੰਦਾ ਕਿ ਤੇਰੇ ਲੀਡਰ, ਮੈਂ ਤੈਨੂੰ ਕਹਿਣਾ ਕਿ ਦਸ ਸਾਲ ਤੁਸੀਂ ਵੀ ਇਹੋ ਰੇਤਾ ਵੇਚਦੇ ਰਹੇ ਹੋ, ਕਿ ਤੂੰ ਹਰ ਮਹੀਨੇ ਹਰਮੰਦਰ ਸਾਹਿਬ ਆਉਣਾ ਆਪਣੇ ਪਰਿਵਾਰ ਦੇ ਨਾਲ, ਤੂੰ ਉੱਥੇ ਆ ਕੇ ਮੱਥਾ ਟੇਕਦਾ। ਇਸ ਮਹੀਨੇ ਜਿੱਦਣ ਹਰਮੰਦਰ ਸਾਹਿਬ ਆਏਗਾ ਨਾ, ਦਸ ਜਾਂ ਗਿਆਰਾਂ ਤਰੀਕ ਨੂੰ ਆਉਣਾ ਵਾ, ਤੂੰ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਕਹਿ ਦੇ ਕਿ ਤੂੰ ਦਸ ਸਾਲ ਜਾਂ ਤੇਰੇ ਐਮਐਲਏ ਜਿਹੜੇ ਜਿਹੜੇ ਵੀ ਤੇਰੇ ਨਾਲ ਆਉਂਦੇ ਆ, ਉਹਨਾਂ ਨੂੰ ਕਹਿ ਦੋ ਆਪਣੇ ਬੱਚਿਆਂ ਦੀ ਸਹੁੰ ਖਾ ਜਾਣ ਹਰਮੰਦਰ ਸਾਹਿਬ ਦੇ ਵਿੱਚ, ਗੁਰੂ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਿ ਕੀ ਤੁਸੀਂ ਦਸ ਸਾਲ ਰੇਤਾ ਦਾ ਕਾਰੋਬਾਰ ਨਹੀਂ ਕੀਤਾ? ਲੋਕਾਂ ਨੇ ਤੇਰਾ ਮਜ਼ਾਕ ਬਣਾ ਕੇ ਰੱਖ ਦਿੱਤਾ ਸੋਸ਼ਲ ਮੀਡੀਆ ਤੇ, ਤੇਰੇ ਗੰਦੇ ਗੰਦੇ ਗਾਣੇ ਬਣਾ ਕੇ ਚਲਾ ਦਿੱਤੇ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਇਹ ਖੱਡ ਬੰਦ ਨਹੀਂ ਕਰਾਉਣ ਆਇਆ, ਤੂੰ ਇਸ ਖੱਡ ਨੂੰ ਉਸ ਦਿਨ ਚਾਲੂ ਕਰਾਉਣ ਆਇਆ ਸੀਗਾ, ਕਿਉਂਕਿ ਤੈਨੂੰ ਪਤਾ ਸੀਗਾ ਤੀਹ ਤਰੀਕ ਆ, ਤੀਹ ਤਰੀਕ ਨੂੰ ਇਹਨਾਂ ਦਾ ਜਿਹੜਾ ਕੰਮ ਆ ਦੋ ਮਹੀਨੇ ਲਈ ਬੰਦ ਹੋ ਜਾਣਾ, ਮੌਨਸੂਨ ਦਾ ਸੀਜ਼ਨ ਚੱਲਣ ਵਾਲਾ। ਤੂੰ ਸਿਰਫ ਇੱਥੇ ਆ ਗਿਆ ਨੰਬਰ ਬਣਾਉਣ ਨੂੰ ਵੀ ਸ਼ਾਮਾਂ ਨੂੰ ਕੰਮ ਬੰਦ ਹੋ ਜਾਣਾ। ਔਰ ਇਹਨਾਂ ਲੋਕਾਂ ਨੇ, ਇਹ ਵੀ ਸਿਰੇ ਦੇ ਤੇਰੇ ਤੋਂ ਵੀ ਵੱਡੇ ਮਤਲਬ ਕਾਰੀਗਰ ਆ, ਇਹਨਾਂ ਨੇ ਤੇਰੇ ਮੂੰਹ ਤੇ ਉਹ ਚਪੇੜ ਮਾਰੀ ਕਿ ਤੀਹ ਤੱਕ ਇਹਨਾਂ ਕੋਲ ਪਰਮਿਸ਼ਨ ਸੀਗੀ, ਪੰਦਰਾਂ ਦਿਨ ਇਹਨਾਂ ਪਰਮਿਸ਼ਨ ਤੇਰੇ ਕੋਲ ਵੇਰ ਕੇ ਵਧਾਈ ਵੀ ਅਸੀਂ ਪੰਦਰਾਂ ਦਿਨ ਕੰਮ ਹੋਰ ਚਲਾਉਣਾ, ਸੁਖਬੀਰ ਬਾਦਲ ਸਾਡਾ ਨੁਕਸਾਨ ਕਰ ਗਿਆ। ਕੀ ਇਹਨੂੰ ਪਾਸ ਕਰਨ ਤੋਂ ਪਹਿਲਾਂ ਐਨਜੀਟੀ ਦੀ ਪਰਮਿਸ਼ਨ ਲਈ ਗਈ ਆ? ਕੈਬਨਿਟ 'ਚ ਪਾਸ ਕਰਨ ਤੋਂ ਪਹਿਲਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਉਹਦੀਆਂ ਸ਼ਰਤਾਂ ਨੂੰ ਫੋਲੋ ਕੀਤਾ ਗਿਆ? ਤੈਨੂੰ ਤੇ ਭੁਆ ਭੁਆ ਜਵਾਬ ਦਿੰਦੇ ਆ, ਮੇਰੇ ਨਾਲ ਬਹਾਓ ਕੋਈ ਅਫਸਰ, ਮੈਂ ਨਹੀਂ ਕਹਿੰਦਾ ਕੋਈ ਮੰਤਰੀ ਮੇਰੇ ਲੈਵਲ ਤੇ ਬਹੂਗਾ, ਕੋਈ ਐਮਐਲਏ ਮੇਰੇ ਲੈਵਲ ਤੇ ਬਹੂਗਾ, ਮਾਈਨਿੰਗ ਮਹਿਕਮੇ ਦਾ ਇੱਕ ਜੇਈ, ਇੱਕ ਕਲਰਕ ਮੇਰੇ ਸਾਹਮਣੇ ਬਹਾ ਦਿਓ, ਜੇ ਜਵਾਬ ਦੇ ਜੂਗਾ ਤੇ ਐਸੇ ਦਰਿਆ 'ਚ mandeep singh manna ਛਾਲ ਮਾਰ ਦੂ। ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਸਾਥੀਓ, ਅੱਜ ਮੈਂ ਆਇਆ, ਇਹ ਉਹ ਰੇਤਾਂ ਦੀਆਂ ਖੱਡਾਂ ਜਾਂ ਜਿਹੜੇ ਰੇਤਾ ਦੇ ਠੇਕੇ ਆ, ਜਿੱਥੇ ਸੁਖਬੀਰ ਬਾਦਲ ਰੋਜ਼ ਹੀ ਆ ਕੇ ਲਾਈਵ ਹੋ ਕੇ ਆਪਣੀ ਫੇਸਬੁੱਕ ਦੇ ਉੱਤੇ ਮੀਡੀਆ ਨੂੰ ਲੈ ਕੇ ਬੜਕਾ ਮਾਰ ਰਿਹਾ ਸੀਗਾ। ਔਰ ਤੁਹਾਡੇ ਸਾਹਮਣੇ ਆ ਕਿ ਉਹਦੇ ਆਉਣ ਤੋਂ ਬਾਅਦਾਂ ਮੇਰੇ ਖਿਆਲ ਤੀਹ ਤਰੀਕ ਨੂੰ ਆਇਆ ਸੀਗਾ ਇੱਥੇ, ਮੈਂ ਪੁੱਛਿਆ ਕਿ ਅੱਜ ਵੀ ਤੀਹ ਤੋਂ ਲੈ ਕੇ ਅੱਜ ਤੱਕ ਵੀ ਇੱਥੇ ਕੋਈ ਕੰਮ ਨਹੀਂ ਬੰਦ ਹੋਇਆ। ਤੇ ਮੈਂ ਸੁਖਬੀਰ ਬਾਦਲ ਨੂੰ ਇਹ ਪੁੱਛਣਾ ਚਾਹੁੰਦਾ ਕਿ ਸੁਖਬੀਰ ਬਾਦਲ, ਤੇਰੀ ਬੜਕ ਇੰਨੀ ਹੌਲੀ ਹੋ ਗਈ, ਡਿਪਟੀ ਸੀਐਮ ਤੂੰ ਰਿਹਾ ਪੰਜਾਬ ਦਾ, ਤੂੰ ਤੇ ਜਿੱਥੋਂ ਇੱਕ ਵਾਰੀ ਗੇੜਾ ਕੱਢ ਜਾਵੇਂ ਤੇ ਅਫਸਰ ਥਰ ਥਰ ਕੰਬਦੇ ਹੁੰਦੇ ਸੀ, ਤੇ ਤੇਰੇ ਕੋਲ ਤੇ ਇੱਕ ਖੱਡ ਨਹੀਂ ਬੰਦ ਕਰਾਈ ਗਈ। ਅਸਲੀਅਤ ਇਹ ਆ ਜਿਹੜੀ ਮੈਂ ਹੁਣ ਲੋਕਾਂ ਦੇ ਸਾਹਮਣੇ ਲਿਆਉਣ ਲੱਗਾ ਕਿ ਇਹ ਖੱਡ ਤੂੰ ਬੰਦ ਕਰਾਉਣੀ ਨਹੀਂ ਸੀ ਚਾਹੁੰਦਾ। ਕਾਰਨ ਕੀ ਹੈ ਕਿ ਤੇਰੀ ਤੇ ਤੇਰੇ ਚਾਚੇ ਕੈਪਟਨ ਦੀ ਦੋ ਹਜ਼ਾਰ ਤੋਂ ਦੋ ਹਜ਼ਾਰ ਸੱਤ ਤੋਂ ਇਹੋ ਜੀ ਸੈਟਿੰਗ ਹੋਈ ਤੁਹਾਡੀ ਚਾਚੇ ਭਤੀਜੇ ਦੀ ਕਿ ਮੇਰਾ ਖਿਆਲ ਆ ਵੀ ਤੁਹਾਡੇ ਵਿੱਚੋਂ ਤੇ ਕਿਤੇ ਸੂਈ ਨਹੀਂ ਲੰਘ ਸਕਦੀ। ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਸਵਾਏ ਇਲੈਕਸ਼ਨ ਮੋਡ ਤੋਂ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਖਿਲਾਫ ਜੇ ਬੋਲਿਆ ਹੋਊਗਾ ਤੇ ਸਿਰਫ ਇਲੈਕਸ਼ਨ ਵਾਲੇ ਦਿਨਾਂ ਦੇ ਵਿੱਚ, ਤੇ ਨਾ ਤੁਸੀਂ ਆਪਣੇ ਦਸਾਂ ਸਾਲਾਂ 'ਚ ਉਹਦੇ ਉੱਤੇ ਕੋਈ ਕਾਰਵਾਈ ਕੀਤੀ ਹੋਊਗੀ। ਜਿਹੜਾ ਤੁਸੀਂ ਸਟੇਜਾਂ ਤੋਂ ਆਂਦੇ ਸੀਗੇ ਮੈਂ ਇਹਦੀ ਪਜਾਮੀ 'ਚ ਚੂਹੇ ਛੱਡ ਦੇਣੇ ਆ, ਮੈਂ ਇਹਨੂੰ ਪੁੱਠਾ ਟੰਗ ਦੇਣਾ ਵਾ, ਉਹ ਹਾਲ ਅੱਗੇ ਆ ਗਿਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਤੱਕ ਨਾ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡੇ ਉੱਤੇ ਕੋਈ ਕਾਰਵਾਈ ਕੀਤੀ। ਜਦੋਂ ਵੀ ਇਹੋ ਜਿਹੇ ਮੁੱਦੇ ਯਾਦ ਆਉਂਦੇ ਆ, ਸਿਰਫ ਜਦੋਂ ਇਲੈਕਸ਼ਨ ਸਿਰ ਦੇ ਉੱਤੇ ਆ ਗਈ ਤੇ ਤੁਹਾਨੂੰ ਦੋਵਾਂ ਨੂੰ ਇਹ ਮੁੱਦੇ ਯਾਦ ਆ ਜਾਂਦੇ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਸੁਖਬੀਰ ਕੈਪਟਨ ਦੇ ਖਿਲਾਫ ਜੋ ਬੋਲਦਾ ਸੀਗਾ, ਜੋ ਕੈਪਟਨ ਅਮਰਿੰਦਰ ਸਿੰਘ ਸੁਖਬੀਰ ਦੇ ਖਿਲਾਫ ਬੋਲਦੇ ਸੀਗੇ, ਉਹ ਗੱਲਾਂ ਅੱਜ ਜਿਹੜੀਆਂ ਸੁਣਨ ਨੂੰ ਫਿਰ ਨਜ਼ਰ ਆ ਰਹੀਆਂ। ਅੰਦਰ ਦੇ ਦੂੰ ਸਾਰੇ ਐਮਐਲਏ, ਮੈਂ ਪੁੱਠੇ ਪੁੱਠੇ ਟੰਗ ਦੂੰਗਾ। ਅਸਲ ਦੇ ਵਿੱਚ ਅਸਲੀਅਤ ਕੀ ਆ, ਇਹ ਜਨਤਾ ਜਾਣ ਚੁੱਕੀ ਆ ਕਿ ਸ਼ਕਤੀਮਾਨ ਤੇ ਗੰਗਾਧਰ ਇੱਕ ਹੀ ਆ। ਸੁਖਬੀਰ ਜੀ, ਮੈਂ ਤੁਹਾਨੂੰ ਸਵਾਲ ਕਰਨ ਲੱਗਾ, ਅੱਜ ਮੈਂ ਤੁਹਾਡੇ ਕਰਕੇ ਇੱਥੇ ਆਇਆ ਕਿ ਸਾਢੇ ਚਾਰ ਸਾਲ ਤੁਹਾਨੂੰ ਰੇਤਾ ਦਾ ਮੁੱਦਾ ਯਾਦ ਨਹੀਂ ਆਇਆ, ਸਾਢੇ ਚਾਰ ਸਾਲ ਤੱਕ ਤੁਸੀਂ ਕਿਉਂ ਨਹੀਂ ਬੋਲੇ? ਤੇ ਮੈਂ ਤੈਨੂੰ ਅੱਜ ਇਹ ਪੁੱਛਣਾ ਚਾਹੁੰਦਾ ਕਿ ਤੇਰੇ ਲੀਡਰ, ਮੈਂ ਤੈਨੂੰ ਕਹਿਣਾ ਕਿ ਦਸ ਸਾਲ ਤੁਸੀਂ ਵੀ ਇਹੋ ਰੇਤਾ ਵੇਚਦੇ ਰਹੇ ਹੋ, ਤੇ ਤੇਰੇ ਲੀਡਰ ਤੇ ਤੁਸੀਂ ਅੱਜ ਪ੍ਰੈਸ ਦੇ ਸਾਹਮਣੇ ਲੋਕਾਂ ਨੂੰ ਸਵਾਲ ਕਰਦੇ ਹੋ ਕਿ ਸਾਡੇ ਖਿਲਾਫ ਕੋਈ ਸਬੂਤ ਵਿਖਾਓ, ਅਸੀਂ ਦਸ ਸਾਲ ਜਿਹੜੀ ਉਹ ਰੇਤਾ ਵੇਚੀ ਹੋਵੇ ਜਾਂ ਅਸੀਂ ਇਹੋ ਜਿਹਾ ਕੰਮ ਕੀਤਾ ਹੋਵੇ। ਅਸੀਂ ਜਨਤਾ ਵਾਂ ਯਾਰ, ਸਾਡੇ ਕੋਲ ਕਿਹੜਾ ਪੈਰਾਮੀਟਰ ਆ, ਸਾਡੇ ਕੋਲ ਕਿਹੜੀ ਇਹੋ ਜਿਹੀ ਐਫ ਬੀ ਆਈ ਜਾਂ ਸੀ ਆਈ ਏ ਦੀ ਏਜੰਸੀ ਆ ਜਿੱਥੇ ਤੈਨੂੰ ਚੁੱਕ ਕੇ ਲੈ ਜਾਈਏ, ਜਿੱਥੇ ਤੈਨੂੰ ਇੰਟਰੋਗੇਟ ਕਰਕੇ ਪੁੱਛ ਲਈਏ, ਜਿੱਥੇ ਤੈਨੂੰ ਪੁੱਛੀਏ ਵੀ ਸੁਖਬੀਰ ਬਾਦਲ ਤੂੰ ਦਸ ਸਾਲੇ ਕੰਮ ਕੀਤਾ ਕਿ ਨਹੀਂ ਕੀਤਾ। ਕੰਮ ਤੇ ਸਰਕਾਰ ਦਾ ਹੁੰਦਾ ਕਿ ਜੇ ਕਿਤੇ ਗਲਤ ਕੰਮ ਹੁੰਦੇ ਹੋਣ ਤੇ ਇੱਕ ਦੂਜੇ ਕੋਲੋਂ ਦੂਜਿਆਂ ਕੋਲੋਂ ਪੁੱਛਣਾ ਤੇ ਉਹਨਾਂ ਦੇ ਉੱਤੇ ਕਾਰਵਾਈ ਕਰਨਾ। ਪਰ ਜਦੋਂ ਤੁਸੀਂ ਚੋਰ ਕੁੱਤੀ ਰਲੇ ਹੋ ਤੇ ਫਿਰ ਅਸੀਂ ਜਨਤਾ ਜਾਈਏ ਕਿੱਥੇ? ਲੋਕਾਂ ਨੇ ਬਥੇਰੀ ਦੁਹਾਈ ਦੇ ਕੇ ਵੇਖ ਲਈ। ਮੈਂ ਤੇਰੇ ਤੁਹਾਡੇ ਤੇ ਤੇ ਤੇਰੇ ਕੈਪਟਨ ਤੇ ਗੱਲਾਂ ਕਹਿਣੀਆਂ ਚਾਹੁੰਦਾ ਕਿ ਥਾ ਇਰਾਦਾ था इरादा शिकायत तेरी करेंगे हाकिम से, मगर वो भी कमबख्त तेरा चाहने वाला निकला। ਸ਼ਿਕਾਇਤ ਕਰੀਏ ਕਿਹਦੇ ਕੋ, ਦੁਹਾਈ ਦਈਏ ਕਿਹਨੂੰ? ਸਾਨੂੰ ਸਾਨੂੰ ਤੇ ਅੱਜ ਤੱਕ ਕੈਪਟਨ ਅਮਰਿੰਦਰ ਸਿੰਘ ਬੇਅਦਬੀ ਦੇ ਉੱਤੇ ਇਨਸਾਫ ਨਹੀਂ ਲੈ ਕੇ ਦੇ ਸਕਿਆ ਜਨਤਾ ਨੂੰ, ਤੇ ਰੇਤਾ ਦਾ ਹਿਸਾਬ ਸਾਨੂੰ ਕਿੱਥੋਂ ਲੈ ਦੂਗਾ? ਸਾਡੇ ਜਨਤਾ ਕੋਲ ਸਿਰਫ ਇੱਕ ਹੀ ਹੱਲ ਹੈ, ਤੇ ਜੇ ਤੁਸੀਂ ਦੋਵੇਂ ਹੀ ਸੁਹਿਰਦ ਹੋ ਜਨਤਾ ਲਈ, ਤੇ ਮੈਂ ਮੈਂ ਤੈਨੂੰ ਕਹਿਣਾ ਸੁਖਬੀਰ ਬਾਦਲ, ਜੇ ਤੂੰ ਇਹ ਹੱਲ ਮੰਨੇਗਾ ਤੇ ਅਸੀਂ ਤੇਰੇ ਤੇ ਯਕੀਨ ਵੀ ਕਰਾਂਗੇ, ਤੇਰੀ ਸਰਕਾਰ ਵੀ ਬਣਾਵਾਂਗੇ। ਗੁਰੂ ਘਰ ਦੀ ਸਹੁੰ ਤੇ ਪੋਲੀਟੀਸ਼ੀਅਨ ਐਵੇਂ ਹੀ ਖਾ ਜਾਂਦੇ, ਹੁਣ ਤੇ ਸਾਨੂੰ ਯਕੀਨ ਹੀ ਨਹੀਂ ਰਿਹਾ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰ ਖਾ ਲਈ ਸੀਗੀ। ਕਹਿਣਾ ਨਹੀਂ ਚਾਹੁੰਦਾ, ਬੱਚੇ ਸਾਰਿਆਂ ਦੇ ਹੀ ਸਾਂਝੇ ਹੁੰਦੇ ਆ, ਤੇਰੇ ਬੱਚਿਆਂ ਨੂੰ ਮੇਰੀ ਉਮਰ ਵੀ ਲੱਗ ਜਾਵੇ, ਪਰ ਮੈਂ ਇਹ ਗੱਲ ਕਹਿਣ ਲਈ ਮਜਬੂਰ ਹੋ ਗਿਆ ਕਿ ਤੂੰ ਸਾਡੇ ਕੋਲ ਹੱਲ ਕੀ ਬਚਿਆ ਕਿ ਤੂੰ ਹਰ ਮਹੀਨੇ ਹਰਮੰਦਰ ਸਾਹਿਬ ਆਉਣਾ ਆਪਣੇ ਪਰਿਵਾਰ ਦੇ ਨਾਲ, ਤੂੰ ਉੱਥੇ ਆ ਕੇ ਮੱਥਾ ਟੇਕਦਾ। ਇਸ ਮਹੀਨੇ ਜਿੱਦਣ ਹਰਮੰਦਰ ਸਾਹਿਬ ਆਏਗਾ ਨਾ, ਦਸ ਜਾਂ ਗਿਆਰਾਂ ਤਰੀਕ ਨੂੰ ਆਉਣਾ ਵਾ, ਤੂੰ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਕਹਿ ਦੇ ਕਿ ਤੂੰ ਦਸ ਸਾਲ ਜਾਂ ਤੇਰੇ ਐਮਐਲਏ ਜਿਹੜੇ ਜਿਹੜੇ ਵੀ ਤੇਰੇ ਨਾਲ ਆਉਂਦੇ ਆ, ਉਹਨਾਂ ਨੂੰ ਕਹਿ ਦੋ ਆਪਣੇ ਬੱਚਿਆਂ ਦੀ ਸਹੁੰ ਖਾ ਜਾਣ ਹਰਮੰਦਰ ਸਾਹਿਬ ਦੇ ਵਿੱਚ, ਗੁਰੂ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਿ ਕੀ ਤੁਸੀਂ ਦਸ ਸਾਲ ਰੇਤਾ ਦਾ ਕਾਰੋਬਾਰ ਨਹੀਂ ਕੀਤਾ? ਜਾਂ ਰੇਤਾ ਕੀ, ਰੇਤਾ, ਸ਼ਰਾਬ, ਕੇਬਲ, ਬਿਜਲੀ, ਟਰਾਂਸਪੋਰਟ, ਇਹ ਜਿੰਨੇ ਕੰਮ ਪੰਜਾਬ ਨੂੰ ਉਜਾੜਨ ਵਾਲੇ ਸੀਗੇ, ਜਿੰਨੇ ਕੰਮ ਦੇ ਨਾਲ ਪੰਜਾਬ ਸੁਖਾਲਾ ਹੋਣਾ ਸੀਗਾ ਦਾ ਰੈਵਨਿਊ ਇਕੱਠਾ ਕਰਕੇ ਇਹਨੂੰ ਭੁੱਖਾ ਕਰਨ ਦੇ ਵਿੱਚ, ਇਸ ਪੰਜਾਬ ਨੂੰ ਉਜਾੜਨ ਦੇ ਵਿੱਚ, ਕੀ ਸਾਰੇ ਕੰਮਾਂ ਦੇ ਵਿੱਚ ਤੁਹਾਡਾ ਰੋਲ ਨਹੀਂ ਹੈ? ਆਓ ਸਹੁੰ ਖਾਓ, ਤੇ ਜੇ ਤੁਸੀਂ ਸਹੁੰ ਖਾ ਜਾਓ, ਮੈਂ ਤੈਨੂੰ ਕਹਿੰਦਾ ਮੈਂ ਪਹਿਲਾਂ ਮੂਹਰੇ ਲੱਗ ਕੇ ਤੇਰੀਆਂ ਵੋਟਾਂ ਮੰਗੂਗਾ ਲੋਕਾਂ ਕੋਲੋਂ, ਤੇਰੀ ਸਰਕਾਰ ਬਣਾਊਂਗਾ। ਔਰ ਰੇਤਾ ਦੇ ਉੱਤੇ ਜਦੋਂ ਤੂੰ ਛਾਪਾ ਮਾਰਿਆ, ਤੈਨੂੰ ਸ਼ਰਮ ਨਹੀਂ ਆਈ? ਲੋਕ ਇਸ ਤਰੀਕੇ ਤੇਰਾ ਮਜ਼ਾਕ ਉਡਾ ਰਹੇ ਸੀਗੇ, ਤੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ? ਅੱਜ ਅੱਜ ਵੀ ਤੇਰੇ ਲੋਕਾਂ ਨੇ ਕੰਮ ਉਡਾਏ ਕਿ ਤੇਰੀ ਅੱਜ ਵੀ ਭਾਈਵਾਲੀ ਚੱਲਦੀ ਕਈ ਕੰਮਾਂ ਦੇ ਵਿੱਚ। ਅੱਜ ਕੱਲਾ ਮੈਂ ਰੇਤਾ ਦੇ ਉੱਤੇ ਬੋਲਣਾ, ਆਉਣ ਵਾਲੇ ਦਿਨਾਂ 'ਚ ਕੱਲੀ ਕੱਲੀ ਗੱਲ ਦਾ ਖੁਲਾਸਾ ਕਰੂੰਗਾ ਕਿ ਰੇਤਾ, ਸ਼ਰਾਬ, ਕੇਬਲ, ਬਿਜਲੀ, ਟਰਾਂਸਪੋਰਟ, ਕੱਲੀ ਕੱਲੀ ਗੱਲ ਦੇ ਉੱਤੇ ਬੋਲੂੰਗਾ। ਲੋਕ ਤੇਰਾ ਮਜ਼ਾਕ ਉਡਾ ਰਹੇ ਸੀ, ਲੋਕਾਂ ਕੋਲੋਂ ਹੀ ਥੱਲੇ ਸੁਣਨ ਨੂੰ ਮਿਲ ਜਾਂਦਾ ਕਿ ਸੁਖਬੀਰ ਬਾਦਲ ਦਾ ਛਾਪਾ ਇਸ ਤਰ੍ਹਾਂ ਲੱਗ ਰਿਹਾ ਸੀਗਾ ਜਿਵੇਂ ਰਾਖੀ ਸਾਵੰਤ ਕੁੜੀਆਂ ਨੂੰ ਸਿਰ ਦੇ ਉੱਤੇ ਚੁੰਨੀ ਲੈਣ ਲਈ ਕਹਿ ਰਹੀ ਹੋਵੇ। ਇਹਦੇ ਨਾਲ ਨਾਲ ਇਸ ਤਰ੍ਹਾਂ ਲੱਗਦਾ ਸੀਗਾ ਕਿ ਜਿਵੇਂ ਹਾਫਿਜ਼ ਸਈਦ ਹੈ ਨਾ, ਜਿਹੜਾ ਦੁਨੀਆ ਭਰ ਦਾ ਵੱਡਾ ਅੱਤਵਾਦੀ, ਉਹ ਲੋਕਾਂ ਨੂੰ ਕਹਿ ਰਿਹਾ ਹੋਵੇ ਕਿ ਅੱਤਵਾਦ ਦੇ ਖਿਲਾਫ ਧਰਨਾ ਦੇਣਾ। ਲੋਕਾਂ ਨੇ ਤੇਰਾ ਮਜ਼ਾਕ ਬਣਾ ਕੇ ਰੱਖ ਦਿੱਤਾ ਸੋਸ਼ਲ ਮੀਡੀਆ ਤੇ, ਤੇਰੇ ਗੰਦੇ ਗੰਦੇ ਗਾਣੇ ਬਣਾ ਕੇ ਚਲਾ ਦਿੱਤੇ। ਤੈਨੂੰ ਸ਼ਰਮ ਨਹੀਂ ਆਉਂਦੀ? ਜਿਹੜੇ ਤੇਰੀ ਏਜੰਸੀ ਚਲਾਉਂਦੇ ਉਹ ਦੱਸਦੇ ਨਹੀਂ ਵੀ ਤੇਰਾ ਮਜ਼ਾਕ ਬਣ ਰਿਹਾ? ਤੇਰਾ ਹਾਲ ਮੈਂ ਚਾਰ ਲਾਈਨਾਂ ਕਹਿ ਕੇ ਕਹਿਣ ਲੱਗਾ ਕਿ मैंने देखा है जो मर्दों की तरह रहते थे, मैंने देखा है जो मर्दों की तरह रहते थे, मसखरे बन गए दरबार में रहने के लिए। अब तो बदनामी से शोहरत का वो रिश्ता है कि लोग नंगे हो जाते हैं अखबार में रहने के लिए। ਸਿਰਫ ਤੈਨੂੰ ਖਬਰਾਂ ਚਾਹੀਦੀਆਂ ਸੀ ਬਣਾਉਣ ਨੂੰ ਔਰ ਉਹ ਤੂੰ ਬਣਾਈਆਂ। ਆਉਣਾ ਮੈਂ ਇਸ ਤੋਂ ਬਾਅਦ ਇਸ ਰੇਤਾ ਵਾਲੀ ਖੱਡ ਦੇ ਉੱਤੇ ਜਿੱਥੇ ਤੂੰ ਆਇਆ ਬਿਨਾਂ ਜਾਣੇ ਪਛਾਣੇ ਛਾਪਾ ਮਾਰਨ ਵੇਲੇ, ਮੈਂ ਤੈਨੂੰ ਕਹਿਣ ਲੱਗਾ ਕੋਈ ਬੰਦੇ ਹੀ ਚੱਜ ਦੇ ਲੈ ਆਉਂਦਾ ਨਾਲ। ਤੂੰ ਜਦੋਂ ਛਾਪਾ ਮਾਰਿਆ, ਇੱਕ ਝੋਟੇ ਜਿਹੇ ਵਰਗਾ ਬੰਦਾ ਤੇਰੇ ਨਾਲ ਤੁਰਿਆ ਫਿਰਦਾ ਸੀ, ਹੁਣ ਮੈਂ ਨਾਂ ਨਹੀਂ ਲੈਣਾ ਉਹਦਾ। ਉਹ ਆਪ ਤੇਰੇ ਰਿਸ਼ਤੇਦਾਰ ਨੂੰ, ਮਾਝੇ ਦੇ ਜਰਨੈਲ ਨੂੰ ਪਹਿਲਾਂ ਇੱਕ ਕਰੋੜ ਦਸ ਲੱਖ ਰੁਪਈਆ ਮਹੀਨਾ ਦਿੰਦਾ ਰਿਹਾ, ਉਸ ਤੋਂ ਬਾਅਦ ਡੇਢ ਕਰੋੜ ਦੇ ਵਿੱਚ ਸੈਟਿੰਗ ਹੋਈ ਔਰ ਪਝੱਤਰ ਪਝੱਤਰ ਲੱਖ ਰੁਪਈਆ ਇੱਕ ਤਰੀਕ ਨੂੰ ਤੇ ਸੋਲਾਂ ਤਰੀਕ ਨੂੰ ਆਉਂਦਾ ਰਿਹਾ। ਔਰ ਤੁਹਾਡੇ ਦੋ ਨੰਬਰੀਆਂ ਦੀ ਇੱਕ ਗੱਲ ਦੀ ਦੀਦ ਦੇਣੀ ਪਊਗੀ, ਜਿੰਨੇ ਤੁਸੀਂ ਮਤਲਬ ਪੰਜਾਬ ਨੂੰ ਲੁੱਟਣ ਵਾਲੇ ਲੋਕ ਤੇ ਦੋ ਨੰਬਰ ਦਾ ਕੰਮ ਕਰਦੇ ਹੋ, ਕਿ ਉਹ ਬੰਦੇ ਨੇ ਮੈਨੂੰ ਆਪ ਹੀ ਦੱਸਿਆ ਕਿ ਇੱਕ ਵਾਰੀ ਮੇਰੇ ਕੋਲ ਪੈਸੇ ਘਟ ਗਏ, ਮੈਂ ਕਿਸੇ ਹੋਰ ਪਾਸੇ ਲਾਤੇ ਸੀਗੇ ਔਰ ਇਹਨੇ ਟਾਈਮ ਸਿਰ ਪੈਸੇ ਮੰਗੇ ਤੇ ਮੈਂ ਆਪਣੀਆਂ ਬੱਚੀਆਂ ਦੀ ਐਫ ਡੀ ਤੜਾ ਕੇ ਇਹਨੂੰ ਪੈਸੇ ਭੇਜੇ। ਮੈਂ ਉਹਨੂੰ ਵੀ ਕਹਿੰਦਾ, ਤੇਰੇ ਵੀ ਦੋ ਬੱਚੇ ਆ, ਤੂੰ ਵੀ ਸਹੁੰ ਖਾ ਕੇ ਦੱਸ ਵੀ ਇਹ ਗੱਲਾਂ ਸਾਰੀਆਂ ਹੁੰਦੀਆਂ ਰਹੀਆਂ ਕਿ ਨਹੀਂ ਹੋ। ਔਰ ਉਹ ਬੰਦਾ ਜਿਹੜਾ ਸਭ ਤੋਂ ਅੱਗੇ ਤੁਰਿਆ ਫਿਰਦਾ ਸੀਗਾ, ਉਹ ਐਡਾ ਵੱਡਾ ਕਾਰੀਗਰ ਆ ਕਿ ਉਹ ਅੱਜ ਕਾਂਗਰਸ ਦੇ ਰਾਜ 'ਚ ਵੀ ਉਹਨਾਂ ਦੇ ਖਿਲਾਫ ਪਿਛਲੇ ਡੇਢ ਸਾਲ ਤੋਂ ਰੌਲਾ ਪਾ ਕੇ ਤੇ ਉਹਨਾਂ ਕੋ ਵੀ ਆਪਣੇ ਇਲਾਕੇ ਦੇ ਵਿੱਚ ਮਹੀਨਾ ਲੈਣ ਡਿਆ ਵਾ। ਇਹਨਾਂ ਲੋਕਾਂ ਲਈ ਜੇ ਮੈਂ ਕਹਾਂ ਨਾ ਕਿ लहजे में बदजुबानी, लहजे में बदजुबानी और चेहरे पे नकाब लिए फिरते हैं, जिनके खुद के बही खाते बिगड़े हैं वो दूसरों का हिसाब लिए फिरते हैं। Sukhbir, ਮੈਂ ਤੈਨੂੰ ਇਹ ਵੀ ਕਹਿਣ ਲੱਗਾ, ਜੇ ਤੂੰ ਚਲੇ ਹੀ ਗਿਆ ਰੇਤਾ ਦੀ ਖੱਡ ਦੇ ਉੱਤੇ ਤੇ ਤੈਨੂੰ ਪੂਰੀ ਤਿਆਰੀ ਨਾਲ ਆਉਣਾ ਚਾਹੀਦਾ ਸੀਗਾ। ਫੇਰ ਇਹਨੂੰ ਬੰਦ ਕਰਾਉਣ ਲਈ, ਤੂੰ ਇਹਨੂੰ ਬੰਦ ਕਰਾਉਣਾ ਹੀ ਨਹੀਂ ਚਾਹੁੰਦਾ, ਮੈਂ ਅਗਲੇ ਪੇਪਰਾਂ ਤੇ ਲੱਗਾ ਹੁਣ। ਤੈਨੂੰ ਇਹ ਬੰਦ ਕਰਾਉਣ ਦੀ ਕਾਹਲੀ ਨਹੀਂ ਸੀ, ਤੈਨੂੰ ਸਿਰਫ ਇਹ ਸੀਗਾ ਕਿ ਲੋਕਾਂ 'ਚ ਮੈਂ ਨੰਬਰ ਬਣਾਵਾਂ, ਸਰਕਾਰ ਅਗਲੀ ਮੈਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਜੇ ਤੂੰ ਬੰਦ ਕਰਾਉਣੀ ਚਾਹੁੰਦਾ, ਇਹਦੇ ਲਾਗੇ ਲਾਗੇ ਚਾਰ ਪੰਜ ਹਲਕੇ ਲੱਗਦੇ ਤੇਰੇ, ਆਪਣੇ ਵਰਕਰਾਂ ਦੀ ਪੱਕੀ ਡਿਊਟੀ ਲਾ ਦਿੰਦਾ ਬਾਹਰ ਜਾਮ ਕਰਾ ਕੇ ਵੀ ਇੱਕ ਵੀ ਗੱਡੀ ਬਾਹਰ ਨਹੀਂ ਜਾਣੀ ਔਰ ਇਸ ਜਗ੍ਹਾ ਦੇ ਉੱਤੋਂ ਇੱਕ ਟਰਾਲੀ ਨਾ ਨਿਕਲਦੀ। ਔਰ ਇਹਦੇ ਨਾਲ ਜਿੱਦਣ ਤੂੰ ਮੁਕੇਰੀਆਂ ਗਿਆ, ਮੈਂ ਅੱਗੇ ਵੀ ਆਉਣ ਲੱਗਾ, ਜਦੋਂ ਤੂੰ ਮੁਕੇਰੀਆਂ ਗਿਆ ਤੈਨੂੰ ਇੱਕ ਬੀਬੀ ਮਿਲੀ ਉੱਥੇ, ਉਹ ਕਹਿੰਦੀ ਮੇਰੀ ਜਗ੍ਹਾ ਦੇ ਵਿੱਚੋਂ ਇਹਨਾਂ ਸਾਰੀ ਤੇ ਕਬਜ਼ਾ ਕਰ ਲਿਆ, ਇਹ ਚੋਂ ਰੇਤਾ ਨਿਕਲਦੀ ਆ, ਉਹ ਦੁਹਾਈ ਦਿੰਦੀ ਰਹਿ ਗਈ ਤੇ ਤੂੰ ਆਪਣੇ ਨਾਲ ਦਿਆਂ ਨੂੰ ਕਹਿੰਦਾ ਚੱਲੋ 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 ਚੱਲੀਏ। ਜੇ ਐਡਾ ਤੂੰ ਪੰਜਾਬ ਦਾ ਸੁਹਿਰਦ ਸੀਗਾ, ਐਡਾ ਹੀ ਕੁਛ ਕਰਨ ਗਿਆ ਸੀਗਾ, ਫੇਰ ਉਸ ਬੀਬੀ ਨੂੰ ਉੱਥੇ ਕਬਜ਼ਾ ਦਵਾ ਕੇ ਆਉਂਦਾ। ਡਿਪਟੀ ਸੀਐਮ ਸੀਗਾ ਤੂੰ, ਤੇਰੀ ਸੁਣੀ ਜਾਂਦੀ, ਤੂੰ ਤੂੰ ਉੱਥੇ ਅਫਸਰਾਂ ਨੂੰ ਫੋਨ ਕਰਦਾ ਔਰ ਅਫਸਰ ਤੈਨੂੰ ਠੋਕ ਠੋਕ ਕੇ ਅੱਗੋਂ ਜਵਾਬ ਦੇ ਰਹੇ ਆ, ਇਹ ਖੱਡ ਜਾਇਜ਼ ਆ, ਇਹ ਫਲਾਣਾ ਜਾਇਜ਼ ਆ। ਕਾਹਦਾ ਤੂੰ ਡਿਪਟੀ ਸੀਐਮ ਰਿਹਾ, ਕਾਹਦਾ ਤੂੰ ਗ੍ਰਹਿ ਮੰਤਰੀ ਰਿਹਾ? ਤੈਨੂੰ ਅੱਗੋਂ ਡਿਬੇਟ ਕਰਨੀ ਨਹੀਂ ਆਈ। ਅਫਸਰ ਵੀ ਤੇਰੇ ਤੋਂ ਚਾਲੂ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੇਰੀ ਸਰਕਾਰ ਆਉਣੀ ਨਹੀਂਗੀ, ਨਹੀਂ ਤੇ ਥਰ ਥਰ ਕੰਬਦੇ ਅਫਸਰ ਤੇਰੇ ਕੋਲ ਸਾਲ ਰਹਿ ਗਿਆ, ਛੇ ਮਹੀਨੇ ਰਹਿ ਗਏ ਆ। ਅਫਸਰਾਂ ਨੂੰ ਵੀ ਮਹਿਸੂਸ ਹੋਣ ਲੱਗ ਪਿਆ ਵੀ ਕੁਛ ਨਹੀਂ ਪੱਲੇ ਤੇਰੇ। ਤੈਨੂੰ ਹੁਣ ਮੈਂ ਪੁੱਛਦਾ ਕਿ ਤੂੰ ਡਿਪਟੀ ਸੀਐਮ ਰਿਹਾ, ਸਾਨੂੰ ਲੋਕਾਂ ਨੂੰ ਵੀ ਮਹਿਸੂਸ ਨਹੀਂ ਹੁੰਦਾ, ਸਾਨੂੰ ਇਹ ਵੀ ਮਹਿਸੂਸ ਹੋਣੋਂ ਹਟ ਗਿਆ ਵੀ ਤੂੰ ਪੰਜਾਬ ਦਾ ਲੀਡਰ ਰਿਹਾ ਵਾ, ਤੂੰ ਡਿਪਟੀ ਸੀਐਮ ਰਿਹਾ ਵਾ। ਔਰ ਜਿਹੜੀਆਂ ਤੂੰ ਤੇ ਕੈਪਟਨ ਅਮਰਿੰਦਰ ਸਿੰਘ ਨੇ ਪਿਛੇ ਪਿਛਲੇ ਦਸਾਂ ਸਾਲਾਂ ਤੋਂ ਜਦੋਂ ਟੀਵੀ ਤੇ ਆਉਂਦਾ ਨਾ ਇੱਕ ਨਾਟਕ ਹਾਸੀਆਂ ਖੇਡੀਆਂ ਕਰਦੇ ਰਹਿੰਦੇ ਹੋ ਇੱਕ ਦੂਜੇ ਦੇ ਨਾਲ ਤੇ ਸਾਨੂੰ ਲੋਕਾਂ ਨੂੰ ਸ਼ਦਾਈ ਬਣਾਉਂਦੇ ਰਹਿੰਦੇ ਹੋ। ਮਤ ਸੋਚੋ ਤੁਸੀਂ ਕਾਮਯਾਬ ਹੋਏ ਨਾ ਹਾਸੀਆਂ ਖੇਡੀਆਂ ਕਰਕੇ। ਤੁਸੀਂ ਆਪਣਾ ਇਸ ਪੰਜਾਬ ਦੇ ਲੋਕਾਂ ਤੋਂ ਦੋਵਾਂ ਨੇ ਭਰੋਸਾ ਹੀ ਚੁੱਕ ਲਿਆ, ਲੋਕ ਤੁਹਾਡੇ ਉੱਤੇ ਯਕੀਨ ਹੀ ਨਹੀਂ ਕਰਦੇ। ਹੁਣ ਮੈਂ ਤੁਹਾਨੂੰ ਦੋਵਾਂ ਨੂੰ ਇਹ ਦੋ ਲਾਈਨਾਂ ਕਵਾਂ ਨਾ ਤੁਹਾਡੇ ਲਈ ਕਿ अब तुम्हारी वजाहत में सदाकत नहीं लगती, अब अपनी मुहब्बत की सफाई ना दिया करो। ਤੂੰ ਇੱਥੇ ਰੇਤਾ ਦੀ ਖੱਡ ਬੰਦ ਕਰਾਉਣ ਆਇਆ ਸੀ ਨਾ, ਤੇਰੇ ਨੂੰ ਮੈਂ ਘੱਟ ਕਾਬਲ ਮੈਂ ਕਿਸੇ ਪੋਸਟ ਤੇ ਨਹੀਂ ਰਿਹਾ, ਆ ਪੇਪਰ ਡਾਕੂਮੈਂਟ ਮੈਂ ਲੈ ਕੇ ਆਇਆ। ਤੂੰ ਇਹ ਖੱਡ ਬੰਦ ਨਹੀਂ ਕਰਾਉਣ ਆਇਆ, ਤੂੰ ਇਸ ਖੱਡ ਨੂੰ ਉਸ ਦਿਨ ਚਾਲੂ ਕਰਾਉਣ ਆਇਆ ਸੀਗਾ, ਕਿਉਂਕਿ ਤੈਨੂੰ ਪਤਾ ਸੀਗਾ ਤੀਹ ਤਰੀਕ ਆ, ਤੀਹ ਤਰੀਕ ਨੂੰ ਇਹਨਾਂ ਦਾ ਜਿਹੜਾ ਕੰਮ ਆ ਦੋ ਮਹੀਨੇ ਲਈ ਬੰਦ ਹੋ ਜਾਣਾ, ਮੌਨਸੂਨ ਦਾ ਸੀਜ਼ਨ ਚੱਲਣ ਵਾਲਾ। ਤੂੰ ਸਿਰਫ ਇੱਥੇ ਆ ਗਿਆ ਨੰਬਰ ਬਣਾਉਣ ਨੂੰ ਵੀ ਸ਼ਾਮਾਂ ਨੂੰ ਕੰਮ ਬੰਦ ਹੋ ਜਾਣਾ। ਔਰ ਇਹਨਾਂ ਲੋਕਾਂ ਨੇ, ਇਹ ਵੀ ਸਿਰੇ ਦੇ ਤੇਰੇ ਤੋਂ ਵੀ ਵੱਡੇ ਮਤਲਬ ਕਾਰੀਗਰ ਆ, ਇਹਨਾਂ ਨੇ ਤੇਰੇ ਮੂੰਹ ਤੇ ਉਹ ਚਪੇੜ ਮਾਰੀ ਕਿ ਤੀਹ ਤੱਕ ਇਹਨਾਂ ਕੋਲ ਪਰਮਿਸ਼ਨ ਸੀਗੀ, ਪੰਦਰਾਂ ਦਿਨ ਇਹਨਾਂ ਪਰਮਿਸ਼ਨ ਤੇਰੇ ਕੋਲ ਵੇਰ ਕੇ ਵਧਾਈ ਵੀ ਅਸੀਂ ਪੰਦਰਾਂ ਦਿਨ ਕੰਮ ਹੋਰ ਚਲਾਉਣਾ, ਸੁਖਬੀਰ ਬਾਦਲ ਸਾਡਾ ਨੁਕਸਾਨ ਕਰ ਗਿਆ। ਆ ਤੇਰੇ ਪੱਲੇ ਆ ਸੁਖਬੀਰ ਬਾਦਲ। ਔਰ ਤੂੰ ਰੇਤਾ ਦੀ ਖੱਡ ਫੜਨ ਆਇਆ ਨਾ, ਤੇਰੇ ਕੋਲ ਨਹੀਂ ਫੜੀ ਗਈ। ਮੈਂ ਇਹਨਾਂ 'ਚ ਖਲੋ ਕੇ ਕਹਿੰਦਾ ਅਸਲੀਅਤ ਸੁਣੋ ਰੇਤਾ ਦੀ ਖੱਡ ਦੀ ਕੀ ਆ। ਇੱਥੇ ਖੱਡ ਦਾ ਜਿਹੜਾ ਠੇਕਾ ਮਿਲਿਆ ਉਹ ਖੱਡ ਦਾ ਹੈਗਾ ਹੀ ਨਹੀਂ। ਇਹਨਾਂ ਲੋਕਾਂ ਨੂੰ ਜਿਹੜਾ ਠੇਕਾ ਮਿਲਿਆ ਵਾ ਉਹ ਡੀਸਿਲਟਿੰਗ ਕਰਨ ਦਾ ਮਿਲਿਆ ਵਾ, ਦਰਿਆ ਦੀ ਸਫਾਈ ਕਰਨ ਦਾ ਮਿਲਿਆ ਵਾ, ਇਸ ਪਾਸੇ ਜਿਹੜੇ ਬੂਝੇ ਆ ਝਾੜੀਆਂ ਵਾ ਇਹਦੀ ਸਫਾਈ ਕਰਨ ਦਾ ਮਿਲਿਆ ਵਾ। ਇਹਦੀ ਸਫਾਈ ਦੇ ਬਦਲੇ ਉਹ ਸਫਾਈ ਤੇ ਹੁੰਦੀ ਨਹੀਂ, ਉਹ ਵੱਡੇ ਕਾਰੀਗਰ ਨੇ ਉਹ ਉਹ ਸਫਾਈ ਤੇ ਹੁੰਦੀ ਨਹੀਂ ਤੇ ਸਾਰੀ ਰੇਤਾ ਕੱਢ ਕੇ ਵੇਚੀ ਜਾਂਦੀ ਤੇ ਕਰੋੜਾਂ ਅਰਬਾਂ ਰੁਪਈਆਂ ਦਾ ਕਾਰੋਬਾਰ ਹੁੰਦਾ। ਇਹ ਤੈਨੂੰ ਸਾਰੀ ਸਮਝ ਹੋਣੀ ਚਾਹੀਦੀ ਸੀ ਸੁਖਬੀਰ ਬਾਦਲ। ਮੈਂ ਹੈਰਾਨ ਆ ਸਰਕਾਰ ਦੀ ਬੇਸ਼ਰਮੀ ਦੇ ਉੱਤੇ ਵੀ ਕਿ ਖੱਡਾਂ ਦੇ ਠੇਕੇ ਤੇ ਸੁਣੇ ਸੀਗੇ, ਡੀਸਿਲਟਿੰਗ ਦਾ ਠੇਕਾ ਦੇ ਕੇ ਤੁਸੀਂ ਸਾਰੇ ਕਾਨੂੰਨ ਹੀ ਬਦਲ ਦਿੱਤੇ। ਔਰ ਕੈਬਨਿਟ ਮਿਨਿਸਟਰ ਆ ਜਿਹੜਾ ਮਾਈਨਿੰਗ ਦਾ, ਉਹ ਅੱਗੋਂ ਕੀ ਕਹਿੰਦਾ, ਇਹ ਬਿਲਕੁਲ ਜਾਇਜ਼ ਚੱਲਦਾ, ਬਿਲਕੁਲ ਕਾਗਜ਼ਾਂ ਦੇ ਵਿੱਚ ਜਾਇਜ਼ ਆ। ਮੈਂ ਕਹਿੰਦਾ ਕਾਗਜ਼ਾਂ 'ਚ ਜਾਇਜ਼ ਆ, ਪਰ ਇਹ ਜਾਇਜ਼ ਕੀਤਾ ਕਿਹਨੇ? ਇਹ ਚੋਰੀ ਜਾਇਜ਼ ਕਿਹਨੇ ਕੀਤੀ? ਆਂਦਾ ਕੈਬਨਿਟ 'ਚ ਪਾਸ ਹੋਇਆ। ਕੈਬਨਿਟ ਦੇ ਵਿੱਚ ਤੇ ਤੁਸੀਂ ਅਲੀ ਬਾਬਾ ਚਾਲੀ ਚੋਰ ਬੈਠੇ ਹੋ, ਜੋ ਮਰਜ਼ੀ ਪਾਸ ਕਰੀ ਜਾਓ, ਪੰਜਾਬ ਦੇ ਵਿੱਚ ਤੁਹਾਨੂੰ ਕੋਈ ਪੁੱਛਣ ਵਾਲਾ ਹੀ ਨਹੀਂ। ਕੀ ਇਹਨੂੰ ਪਾਸ ਕਰਨ ਤੋਂ ਪਹਿਲਾਂ ਐਨ ਜੀ ਟੀ ਦੀ ਪਰਮਿਸ਼ਨ ਲਈ ਗਈ ਆ? ਕੈਬਨਿਟ 'ਚ ਪਾਸ ਕਰਨ ਤੋਂ ਪਹਿਲਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਉਹਦੀਆਂ ਸ਼ਰਤਾਂ ਨੂੰ ਫੋਲੋ ਕੀਤਾ ਗਿਆ? ਤੈਨੂੰ ਤੇ ਭੁਆ ਭੁਆ ਜਵਾਬ ਦਿੰਦੇ ਆ। ਮੇਰੇ ਨਾਲ ਬਹਾਓ ਕੋ ਅਫਸਰ, ਮੈਂ ਨਹੀਂ ਕਹਿੰਦਾ ਕੋਈ ਮੰਤਰੀ ਮੇਰੇ ਲੈਵਲ ਤੇ ਬਹੂਗਾ, ਕੋਈ ਐਮਐਲਏ ਮੇਰੇ ਲੈਵਲ ਤੇ ਬਹੂਗਾ, ਮਾਈਨਿੰਗ ਮਹਿਕਮੇ ਦਾ ਇੱਕ ਜੇਈ, ਇੱਕ ਕਲਰਕ ਮੇਰੇ ਸਾਹਮਣੇ ਬਹਾ ਦਿਓ, ਜੇ ਜਵਾਬ ਦੇ ਜੂਗਾ ਤੇ ਐਸੇ ਦਰਿਆ 'ਚ mandeep singh manna ਛਾਲ ਮਾਰ ਦੂਗਾ। ਮੈਂ ਤੁਹਾਨੂੰ ਦੱਸਦਾ, ਤੈਨੂੰ ਸਮਝ ਕੀ ਸੀ? ਤੂੰ ਇਹਨਾਂ ਨੂੰ ਪੰਦਰਾਂ ਦਿਨ ਟਾਈਮ ਦਵਾਉਣ ਆਇਆ, ਔਰ ਕਿਉਂਕਿ ਤੇਰੀ ਭਾਈਵਾਲੀ ਚੱਲਦੀ, ਤੇਰੇ ਐਮਐਲਏ ਦੀ ਭਾਈਵਾਲੀ ਚੱਲਦੀ ਆ। ਸਾਥੀਓ, ਠੇਕਾ ਤੇ ਦਿੱਤਾ ਦਰਿਆ ਦੀ ਸਫਾਈ ਦਾ, ਡੀਸਿਲਟਿੰਗ ਕਰਨ ਦਾ, ਤੇ ਜੇ ਤੁਹਾਡਾ ਮਨ ਲੋਕਾਂ ਦੇ ਪਿੰਡ ਬਚਾਉਣ ਦਾ ਹੋਵੇ, ਸੱਚੀ ਮੁੱਚੀ ਦਰਿਆ ਦੀ ਸਫਾਈ ਕਰਾਉਣੀ ਹੋਵੇ, ਤੇ ਫਿਰ ਤੇ ਪੂਰੇ ਦਰਿਆ ਦਾ ਠੇਕਾ ਦੇਣਾ ਚਾਹੀਦਾ ਵੰਡ ਵੰਡ ਕੇ ਲੋਕਾਂ ਨੂੰ। ਫਿਰ ਉੱਥੋਂ ਉੱਥੋਂ ਠੇਕੇ ਕੋ ਦਿੱਤੇ ਗਏ ਵੀ ਜਿੱਥੋਂ ਜਿੱਥੋਂ ਰੇਤਾ ਕੱਢਣੀ ਆ, ਔਰ ਉੱਥੋਂ ਵੀ ਸਫਾਈ ਨਹੀਂ ਹੁੰਦੀ। ਜੇ ਸਫਾਈ ਦਾ ਠੇਕਾ ਦੇਣਾ ਸੀਗਾ ਤੇ ਪੂਰੇ ਦਰਿਆ ਦਾ ਦੋ। ਕੀ ਗੱਲ, ਬਾਕੀ ਲੋਕ ਬੰਦੇ ਨਹੀਂ ਵੱਸਦੇ? ਬਾਕੀ ਉਹਨਾਂ ਦੀ ਪੈਲੀ ਨਹੀਂ ਗੀ? ਬਾਕੀ ਬਚਾਉਣ ਦੀ ਲੋੜ ਨਹੀਂ ਗੀ? ਇੱਕ ਏਰੀਏ ਤੋਂ ਠੇਕੇ ਦਿੱਤੇ ਗਏ ਕੁਝ ਕੁਝ ਨੰਬਰਾਂ ਦੇ, ਕੁਝ ਕੁਝ ਕਿੱਲਿਆਂ ਦੇ, ਜਿੱਥੋਂ ਰੇਤਾ ਕੱਢੀ ਜਾਂਦੀ ਆ, ਔਰ ਲੋਕਾਂ ਨੂੰ ਮੂਰਖ ਬਣਾ ਰਹੇ ਆ ਕਿ ਦਰਿਆ ਦੀ ਸਫਾਈ ਦਾ ਠੇਕਾ ਦਿੱਤਾ ਸੀ। ਜਾਣਾ ਕਿੱਥੇ ਆ? ਮਾਈਨਿੰਗ ਮਿਨਿਸਟਰ ਕਹਿੰਦਾ ਸਭ ਠੀਕ ਚੱਲਦਾ। ਕੈਪਟਨ ਅਮਰਿੰਦਰ ਸਿੰਘ ਨੇ ਦੌਰਾ ਕੀਤਾ ਹੋਵੇ, ਹਵਾਈ ਦੌਰਾ, ਉਹ ਮੰਨੇ ਕਿ ਯਾਰ ਮਾਈਨਿੰਗ ਗਲਤ ਹੁੰਦੀ ਆ ਪੰਜਾਬ ਦੇ ਵਿੱਚ, ਮੈਂ ਸਖਤੀ ਕਰੂੰਗਾ, ਔਰ ਇਹਦੇ ਨਾਲ ਹਾਈ ਕੋਰਟ ਨੇ ਸੀਬੀਆਈ ਦੀ ਜਾਂਚ ਦੇ ਆਰਡਰ ਕੀਤੇ ਹੋਣ ਤੇ ਕੈਪਟਨ ਅਮਰਿੰਦਰ ਸਿੰਘ ਕਹੇ ਨਹੀਂ, ਮੈਂ ਹੀ ਇੱਥੇ ਇੱਕ ਐਨਫੋਰਸਮੈਂਟ ਸਟਾਫ ਬਣਾ ਦੇਣਾ, ਹਾਈ ਕੋਰਟ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਐਮਐਲਏ ਦਾ ਪ੍ਰੈਸ਼ਰ ਆ ਉਹਦੇ ਉੱਤੇ, ਉਹਨੂੰ ਸੁੱਟਣ ਨੂੰ ਫਿਰਦੇ ਆ। ਔਰ ਜਿਹੜੇ ਜਿਹੜੇ ਇਲਾਕੇ 'ਚ, ਮੈਂ ਇੱਕ ਖੱਡ ਦਾ ਨਾਂ ਨਹੀਂ ਲੈਂਦਾ, ਜਿਹੜੇ ਜਿਹੜੇ ਇਲਾਕੇ 'ਚ ਵੀ ਖੱਡ ਚੱਲਦੀ, ਰੇਤਾ ਚੱਲਦੀ ਆ, ਉੱਥੋਂ ਐਮਐਲਏ ਤੇ ਜਿਹੜਾ ਅਕਾਲੀਆਂ ਦਾ ਪੁਰਾਣਾ ਐਮਐਲਏ ਰਿਹਾ ਵਾ, ਉਹ ਟਰਾਲੀ ਨਹੀਂ ਲੰਘਣ ਦਿੰਦਾ ਆਪਣਾ ਮਹੀਨਾ ਤੇ ਹਿੱਸਾ ਲਏ ਬਿਨਾਂ। ਜਾਈਏ ਕਿੱਥੇ? ਹਾਈ ਕੋਰਟ ਨੂੰ ਵੀ ਤੁਸੀਂ ਟਿੱਚ ਸਮਝਿਆ, ਤੇ ਜੇ ਮਾਈਨਿੰਗ ਜਾਇਜ਼ ਸੀ ਤੇ ਫਿਰ ਡਰ ਕਾਹਦਾ ਵਾ? ਫਿਰ ਖੋਲ ਕੇ ਆਪਣੇ ਨੋਟੀਫਿਕੇਸ਼ਨ ਜਿਹੜੇ ਹੈਗੇ ਆ, ਜੋ ਤੁਹਾਡੀਆਂ ਗਾਈਡਲਾਈਨ ਆ, ਉਹ ਉਹਦੇ ਉੱਤੇ ਚੜਾਓ। ਹੁਣ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ, ਤੇਰੀਆਂ ਮੈਂ ਫੋਟੋਆਂ ਵੇਖਦਾ ਹੁੰਦਾ ਸੀ ਰਫਲ ਲੈ ਕੇ ਖਲੋਤਾ ਤੂੰ ਕਿ ਮੈਂ ਪਿੰਡਾਂ ਦੇ ਪਿੰਡ ਬਚਾਏ ਆ। ਅੱਜ ਤੁਹਾਡੇ ਸਾਹਮਣੇ ਆ, ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਆ, ਲੋਕੀ ਦੁਹਾਈ ਦਿੰਦੇ ਫਿਰਦੇ ਆ ਕਿ ਸਾਡੇ ਪਿੰਡ ਰੁਲ ਗਏ, ਕੈਪਟਨ ਅਮਰਿੰਦਰ ਸਿੰਘ ਬਚਾ ਲਾ। ਮੈਂ ਗਿਆ ਉਹਨਾਂ ਹੜ੍ਹਾਂ ਦੇ ਵਿੱਚ, ਜਦੋਂ ਮੈਂ ਉੱਥੇ ਦੁਹਾਈ ਦਿੱਤੀ, ਜਦੋਂ ਜਲੰਧਰ ਲਾਗੇ ਆ ਹੜ੍ਹ ਹੜ੍ਹ ਆਏ ਸੀਗੇ ਉੱਥੇ ਉੱਥੇ ਬਾਅਦ ਚੋਂ ਕੈਪਟਨ ਅਮਰਿੰਦਰ ਸਿੰਘ ਵੀ ਉਸੇ ਪਿੰਡ ਪਹੁੰਚੇ ਅਗਲੇ ਦਿਨ, ਸੁਖਬੀਰ ਬਾਦਲ ਵੀ ਪਹੁੰਚਿਆ, ਸੁਖਪਾਲ ਖਹਿਰਾ ਵੀ ਪਹੁੰਚੇ, ਉਦੋਂ ਆਮ ਆਦਮੀ ਪਾਰਟੀ ਸੀਗੇ। ਤੇ ਇਹਨਾਂ ਨੂੰ ਰੁੜਨ ਦਿੰਦੇ ਕਿਉਂ? ਜੇ ਉਸ ਦਿਨ ਜਨਾਨੀ ਨੇ ਤੁਹਾਨੂੰ ਦੁਹਾਈ ਦਿੱਤੀ ਤੇ ਫਿਰ ਕਾਰਵਾਈ ਕਿਉਂ ਨਹੀਂ ਕਰਾ ਕੇ ਆਇਆ? ਜਾਈਏ ਕਿੱਥੇ, ਕਿਹੜੇ ਕਿਹਦੇ ਕੋਲ ਰੋਈਏ ਜਾ ਕੇ? ਇੱਥੇ ਤੇ ਚੋਰ ਕੁੱਤੀ ਰਲੇ ਆ ਵੀ ਕੈਪਟਨ ਤੁਹਾਡੇ ਨਾਲ ਰਲਿਆ ਤੇ ਤੁਸੀਂ ਉਹਦੇ ਨਾਲ ਰਲੇ ਹੋ। ਅੱਜ ਵੀ ਸੁਖਬੀਰ ਬਾਦਲ ਤੇਰੇ ਕਈ ਕੰਮ ਚੱਲਦੇ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਖੁਲਾਸੇ ਕਰ ਦੂੰ ਵੀ ਇਸ ਸਰਕਾਰ 'ਚ ਵੀ ਬੰਦ ਨਹੀਂ ਹੋਏ। ਕਿ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ, ਚੋਰ ਕੁੱਤੀ ਰਲੇ ਆ। ਮੈਂ ਤੈਨੂੰ ਕਹਿਣਾ ਕਿ ਸੁਖਬੀਰ ਸੁਖਬੀਰ ਇੱਥੇ ਆਇਆ ਸੀ ਨਾ, ਕੈਪਟਨ ਅਮਰਿੰਦਰ ਸਿੰਘ ਤੈਨੂੰ ਹੀਰੋ ਬਣਾਉਣਾ ਚਾਹੁੰਦਾ, ਤੂੰ ਉਹਦੇ ਉੱਤੇ ਇੱਕ ਮਤਲਬ ਮੈਨੂੰ ਮੈਂ ਲਫ਼ਜ਼ ਕੀ ਵਰਤਾਂ ਹੁਣ, ਇੱਕ ਉਹ ਬੁੱਧੂਆਂ ਵਾਲਾ ਪਰਚਾ ਦੇਤਾ ਤਿੰਨ ਸੌ ਇਕਤਾਲੀ ਦਾ ਫਲਾਣਾ ਢਮਕਾਣਾ, ਉਹਦੀ ਆੜ ਦੇ ਵਿੱਚ ਪੰਦਰਾਂ ਦਿਨ ਦੀ ਇੱਥੇ ਪਰਮਿਸ਼ਨ ਦਿੱਤੀ ਗਈ ਹੋਰ ਰੇਤਾ ਕੱਢਣ ਦੀ, ਕਰੋੜਾਂ ਰੁਪਈਆਂ ਦੀ ਜਿਹੜੀ ਰੇਤਾ ਨਿਕਲਣੀ ਆ। ਕੈਪਟਨ ਅਮਰਿੰਦਰ ਸਿੰਘ ਜੀ, ਸ਼ਰਮ ਨੂੰ ਹੱਥ ਮਾਰੋ, ਮੇਰੇ ਤੋਂ ਵੱਡੇ ਹੋ, ਮੈਂ ਲਫ਼ਜ਼ ਖਹਿਰੇ ਵਾਂਗੂ ਨਹੀਂ ਤੁਹਾਨੂੰ ਵਰਤ ਸਕਦਾ। ਇੱਜ਼ਤ ਰੁਤਬਾ ਤੁਹਾਡਾ, ਮਤਲਬ ਮੇਰੇ ਫਾਦਰ ਫਿਗਰ ਹੋ ਗਏ, ਮੇਰੇ ਤਾਏ ਸਮਾਨ ਹੋ ਗਏ, ਦਾਦੇ ਸਮਾਨ ਹੋ ਗਏ, ਪਰ ਕੁਛ ਤੇ ਅਕਲ ਨੂੰ ਹੱਥ ਮਾਰੋ। ਪੰਜਾਬੀਆਂ ਨੂੰ ਤੁਹਾਡੇ ਕੋਲੋਂ ਆਸ ਸੀਗੀ, ਔਰ ਇੱਕ ਦੂਜੇ ਨੂੰ ਤੁਸੀਂ ਗਾਲਾਂ ਕੀ ਕੱਢਦੇ ਹੋ? ਦੋਵੇਂ ਜਾਣੇ ਗਾਲਾਂ ਇਸ ਕਰਕੇ ਕੱਢਦੇ ਹੋ ਵੀ ਲੋਕੀ ਸ਼ਦਾਈ ਬਣੀ ਜਾਣ, ਉਹਨਾਂ ਨੂੰ ਲੱਗੇ ਵੀ ਸਾਡੇ ਲਈ ਲੜ ਰਹੇ ਆ। ਔਰ ਮੈਂ ਤੁਹਾਨੂੰ ਇਹ ਇਹ ਦੋ ਲਾਈਨਾਂ ਤੁਹਾਡੇ ਤੇ ਬਿਲਕੁਲ ਉਹ ਰਾਹਤ ਇੰਦੌਰੀ ਦੀਆਂ ਢੁੱਕਦੀਆਂ ਕਿ ਇਹ ਜੋ ਚੱਕੀ ਚੱਲ ਰਹੀ ਹੈ, ये जो चक्की चल रही है, इसके दोनों पार्ट उल्टे हैं, जो बेईमान है वो दूसरों को बेईमान कहते हैं। ਮੈਂ ਲੋਕਾਂ ਨੂੰ ਅਪੀਲ ਕਰਨ ਲੱਗਾ ਕਿ ਇਹਨਾਂ ਤੋਂ ਕੋਈ ਆਸ ਨਾ ਰੱਖੋ। ਮੇਰੀ ਇੱਕ ਗੱਲ ਨੂੰ ਸਮਝ ਲਓ ਕਿ ਜਦੋਂ ਵੀ ਇਹੋ ਜਿਹੇ ਮੁੱਦੇ ਉੱਠਦੇ ਆ, ਤੁਹਾਨੂੰ ਅੱਗੇ ਲੱਗ ਕੇ ਕੰਮ ਕਰਨਾ ਪੈਣਾ, ਹਰ ਵਰਗ ਨੂੰ ਸਾਥ ਦੇਣਾ ਪੈਣਾ, ਚਾਹੇ ਉਹ ਰੇਤਾ 'ਚ ਇਨਵੋਲਵ ਹੈਗਾ ਕਿ ਨਹੀਂ ਹੈਗਾ, ਚਾਹੇ ਉਹ ਦੁਕਾਨ ਵਾਲਾ, ਚਾਹੇ ਉਹ ਫੈਕਟਰੀ ਵਾਲਾ, ਕਿਉਂਕਿ ਇਹਦਾ ਜਿਹੜਾ ਨੁਕਸਾਨ ਆ ਉਹ ਹਰ ਬੰਦੇ ਦੇ ਉੱਤੇ ਭਾਰੂ ਪੈਂਦਾ। ਇਹ ਸਾਡੇ ਕੁਦਰਤੀ ਸਰੋਤ ਨੇ, ਜਿੱਥੋਂ ਸੂਬੇ ਨੂੰ ਕਮਾਈ ਹੋਣੀ ਸੀ, ਜਿੱਥੋਂ ਸੂਬੇ ਦਾ ਖਜ਼ਾਨਾ ਭਰਨਾ ਵਾ, ਜਦੋਂ ਸੂਬੇ ਦਾ ਖਜ਼ਾਨਾ ਪੂਰਾ ਉੱਥੇ ਨਹੀਂ ਜਾਂਦਾ ਤੇ ਹਰ ਚੀਜ਼ ਦੇ ਉੱਤੇ ਮਹਿੰਗਾਈ ਹੋ ਰਹੀ ਆ, ਚਾਹੇ ਉਹ ਬਿਜਲੀ ਆ, ਚਾਹੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਵਾ।
ਹਰ ਚੀਜ਼ ਦੇ ਉੱਤੇ ਸਰਕਾਰ ਵੱਧ ਤੋਂ ਵੱਧ ਟੈਕਸ ਲਾ ਰਹੀ ਆ, ਕਿਉਂਕਿ ਜਿਹੜੇ ਪੈਸੇ ਸਰਕਾਰ ਨੂੰ ਜਾਣੇ ਚਾਹੀਦੇ ਆ ਉਹ ਜਾਂਦੇ ਹੀ ਨਹੀਂ। ਇਹਦਾ ਅਖੀਰ ਸਾਰਿਆਂ ਦੇ ਉੱਤੇ ਓਵਰਆਲ ਕਿਤੇ ਨਾ ਕਿਤੇ ਫਰਕ ਪੈਂਦਾ। ਅਸੀਂ ਸਾਰੇ ਪੀੜਤ ਆ ਇਹਨਾਂ ਚੀਜ਼ਾਂ ਦੇ ਉੱਤੋਂ। ਸਾਡੀ ਜੇ ਕਿਸੇ ਦੀ ਜ਼ਮੀਨ ਨਹੀਂ ਨਾ, ਤੇ ਇਹ ਨਾ ਸੋਚੋ ਤੁਹਾਡਾ ਨੁਕਸਾਨ ਨਹੀਂਗਾ। ਹਰ ਪਾਸੇ ਕਿਸੇ ਨਾ ਕਿਸੇ ਬੰਦੇ ਦਾ ਕਿਸੇ ਨਾ ਕਿਸੇ ਤਰੀਕੇ ਨੁਕਸਾਨ ਹੋ ਰਿਹਾ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਣੇ ਫਰਜ਼ ਨੂੰ ਪਛਾਣੋ, ਆਪਣੇ ਆਪਣੀ ਸਮਝ ਨੂੰ ਪਛਾਣੋ, ਤੁਹਾਨੂੰ ਅੱਗੇ ਲੱਗਣਾ ਪੈਣਾ। ਮੇਰੀ ਅਖੀਰ ਚ ਲੋਕਾਂ ਨੂੰ ਇਹ ਬੇਨਤੀ ਆ, ਮੈਂ ਵੀ ਥਾਂ ਥਾਂ ਤੇ ਜਾ ਕੇ ਧੱਕੇ ਖਾਂਦਾ, ਮੈਂ ਕੋਈ ਇਲੈਕਸ਼ਨ ਲੜਨ ਦਾ ਮੇਰਾ ਟੀਚਾ ਹੀ ਨਹੀਂ। ਚੰਗਾ ਪਲੇਟਫਾਰਮ ਮਿਲੂਗਾ ਤੇ ਲੜੂੰਗਾ, ਨਹੀਂ ਤੇ ਦੋ ਹਜ਼ਾਰ ਸਤਾਈ ਚ ਵੇਖਾਂਗੇ। ਮੇਰੀ ਕੋਈ ਦੁਕਾਨ ਨਹੀਂ ਐਮਐਲਏ ਬਣਨਾ, ਐਮਪੀ ਬਣਨਾ। ਤੁਸੀਂ ਵੀ ਆਪੋ ਆਪਣੀ ਥਾਂ ਦੇ ਉੱਤੇ ਜਾਗਰੂਕ ਹੋ। ਮੈਂ ਲੋਕਾਂ ਨੂੰ ਇਹ ਗੱਲ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਵਕਤ ਕਮ ਹੈ, वक्त कम है, जितना जोर है लगा दो। कुछ लोगों को मैं जगाता हूं, कुछ लोगों को तुम जगा दो।